ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਇਹ YouTube ਚੈਨਲ ਪੰਜਾਬੀ ਸਟੋਰੀ ਸਟੇਸ਼ਨ ਤੇ ਤੇ ਮੈਂ ਤੁਹਾਡੀ ਆਪਣੀ ਜੱਸੀ ਸੰਧੂ ਅੱਜ ਹਾਜ਼ਰ ਹੋਈਆਂ ਜੀ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰੀ ਕਹਾਣੀ ਲੈ ਕੇ ਜੋ ਲਿਖੀ ਹੋਈ ਆ ਬਰਾ ਜੈਸੀ ਹੁਣਾਂ ਦੀ ਰੋਜ਼ ਦੀ ਚੜਚੜ ਤੋਂ ਅੱਖ ਕੇ ਮੇਰੇ ਬੇਬੇ ਬਾਪੂ ਅਲੱਗ ਹੋ ਗਏ ਪਰ ਵਿਚਕਾਰ ਕੰਦ ਨਾ ਕੱਢੀ ਕਿ ਲੋਕਾਂ 'ਚ ਰੌਲਾ ਹੀ ਨਾ ਪਵੇ ਦੋ ਪੁੱਤ ਹੋਣ ਦੇ ਬਾਵਜੂਦ ਵੀ ਬਾਪੂ ਆਪ ਆਪਦਾ ਤੇ ਬੇਬੇ ਦਾ ਮੰਜਾ ਟਾਂਦਾ ਬੇਬੇ ਮਰਦੀ ਮਰਦੀ ਆਪ ਰੋਟੀ ਪਾਣੀ ਕਰਦੀ। ਰੋਜ਼ ਕਾਲਜਾ ਮੋਹ ਨੂੰ ਆਉਂਦਾ ਪਰ ਬੰਦਾ ਤੀਵੀਂ ਮੋਰੇ ਬੇਵਸ ਯੋ ਜਾਂਦਾ। ਜੇ ਕਿਦਰੇ ਬਾਪੂ ਹੁਣਾ ਵਾਲੇ ਪਾਸੇ ਥੋੜਾ ਬੋਤਾ ਕੰਮ ਕਰਾਉਣ ਚਲੇ ਜਾਣਾ ਤਾਂ ਉਹ ਕਲੇਸ਼ ਹੋਣਾ ਰਹਿ ਰੱਬ ਦਾ ਨਾ। ਵਟਤ ਬੇਬੇ ਬਾਪੂ ਕੋਲ ਜਾਂਦੀ ਤੇ ਉਹ ਪੈਸਿਆਂ ਦਾ ਹਿਸਾਬ ਕਰਕੇ ਆਪਦੇ ਖਰਚੇ ਜੋਗੇ ਰੱਖ ਕੇ ਬਾਕੀ ਸਾਨੂੰ ਦੇ ਦਿੰਦੀ। ਇੱਕ ਦਿਨ ਗਰਮੀ ਬੜੀ ਸੀ ਤੇ ਮੈਂ ਪਾਣੀ ਪੀਣ ਲਈ ਕੋਟਕਪੇਰਿਓਂ ਆਉਂਦਾ ਪੰਜ ਗ੍ਰਾਹੀ ਰੁਕ ਗਿਆ ਲੱਕੜਾਂ ਵਾਲੇ ਮਿਸਤਰੀ ਕੀਚੇ ਕੋਲ ਉਹ ਮੇਰਾ ਸਕੂਲ ਦਾ ਦੋਸਤ ਵੀ ਸੀ ਉਹ ਆਰੇ ਤੇ ਆਪਦਾ ਕੰਮ ਕਰ ਰਿਹਾ ਸੀ ਉਹਨੇ ਘਰ ਪਾਣੀ ਨੂੰ ਆਵਾਜ਼ ਦਿੱਤੀ ਤੇ ਕੀਚੇ ਦੀ ਮਾਂ ਪਾਣੀ ਦੇ ਦੋ ਗਲਾਸ ਲੈ ਕੇ ਆਈ ਮੈਨੂੰ ਪਾਣੀ ਫੜਾ ਦਿੱਤਾ ਤੇ ਕੀਚੇ ਦੇ ਹੱਥ ਵੇਲਾ ਨਾ ਹੋਣ ਕਰਕੇ ਮਾਂ ਨੇ ਉਸ ਨੂੰ ਆਪਦੇ ਹੱਥੀ ਪਿਆ ਦਿੱਤਾ ਫਿਰ ਉਸਦੀ ਮਾਂ ਪੁੱਛਣ ਲੱਗੀ ਕਿ ਸ਼ਹਿਰ ਜਾਣਾ ਸੀ ਕਦੋਂ ਵਿਲਾ ਹੋਵੇਗਾ ਕੀਚੇ ਨੇ ਮੋਢੇ ਨਾਲ ਮੂੰਹ ਦਾ ਮੁੜਕਾ ਸਾਫ਼ ਕਰਦੇ ਕਿਹਾ ਦੋਨੋਂ ਸਸਨੋਂ ਵਗਜੋ ਦੋਨੋਂ ਸਸਨੋਂ ਵਗਜੋ ਚਾਹ ਮੈਂ ਆਪੇ ਬਣਾ ਲੂੰ ਕਵੇਲਾ ਹੋ ਗਿਆ ਤਾਂ ਆਉਂਦੀਆਂ ਨੂੰ ਦਾਲ ਵੀ ਧਰ ਦੂੰ ਕੀਚੇ ਦੀ ਮਾਂ ਖੁਸ਼ ਹੋਈ ਮੇਰੇ ਬੈਠਿਆਂ ਬੈਠਿਆਂ ਦੋਵੇਂ ਨੋਂ ਸਸ ਤਿਆਰ ਹੋ ਕੇ ਬਸ ਦੀ ਉਡੀਕ ਚੂੰ ਬਾਹਰ ਖੜੀਆਂ ਹੋ ਗਈਆਂ ਕੀਚਾਉਣਾ ਬਲ ਇਸ਼ਾਰਾ ਕਰਕੇ ਮੈਨੂੰ ਕਹਿਣ ਲੱਗਾ ਦੱਸ ਕੋਈ ਕਹਿ ਦੂੰ ਸਸਨੋਂ ਮਾਂ ਮਾਤੀਆਂ ਲੱਗਦੀਆਂ ਤੇ ਉਤਾਂ ਪਾ ਵੀ ਇੱਕੋ ਜੇ ਸੂਟ ਲੈਂਦੀਆਂ ਮੈਂ ਗੋਵਨ ਨਾਲ ਦੇਖਿਆ ਕੀਚੇ ਦੀ ਬੋਟੀ ਸਾستی ਚੁੰਨੀ ਲੋਟ ਕਰ ਰਹੀ ਸੀ ਮੇਰੇ ਮਨ ਨੂੰ ਕਾਲਜੀ ਪਈ ਘਰ ਜਾਣ ਦੀ ਸ਼ਾਇਦ ਆਪ ਦਾ ਉਜੜਿਆ ਘਰ ਦਿਖ ਰਿਹਾ ਸੀ ਤੇ ਸਭ ਕਿਤੇ ਉਜਾੜ ਦੇਖਣਾ ਚਾਹੁੰਦਾ ਸੀ ਐਨੇ ਨੂੰ ਮੇਰੀ ਨਿਗਾ ਕੀਚੇ ਕੋਲ ਪਈਆਂ ਸੋਹਣੀਆਂ ਜਾਲੀਆਂ ਤੇ ਪਈ ਮੈਨੂੰ ਜੱਜ ਗਈਆਂ ਤੇ ਮੈਂ ਜੋੜ ਘਟਾਓ ਕਰਦਾ ਉਥੋਂ ਤੁਰ ਪਿਆ ਘਰੇ ਟਾਲੀ ਦੀ ਲੱਕੜ ਪਈ ਸੀ ਤੇ ਅਗਲੇ ਦਿਨ ਮੈਂ ਉਹ ਲੱਕੜ ਦੇ ਮਿਸਤਰੀ ਕੋਲ ਦੇ ਆਇਆ ਕਿ ਰਸੋਈ ਚ ਰੱਖਣ ਵਾਲੀਆਂ ਦੋ ਜਾਲੀਆਂ ਸਾਨੂੰ ਵੀ ਬਣਾ ਦੇਵੀਂ ਮੇਰੇ ਮਨ ਚੋਂ ਸੀ ਕਿ ਇੱਕ ਅਸੀਂ ਰੱਖ ਲਵਾਂਗੇ ਤੇ ਇੱਕ ਬੇਬੇ ਹੁਣਾਂ ਨੂੰ ਦੇ ਦੇਵਾਂਗੇ ਮੱਖੀਆਂ ਬੇਬੇ ਨੂੰ ਵੀ ਤੇ ਤੰਗ ਕਰਦੀਆਂ ਹੋਣੀਆਂ ਕਿ ਉਹ ਆਟਾ ਤੇ ਹੋਰ ਨੇਕ ਸੋਕ ਰੱਖਣ ਨੂੰ ਉਹ ਜਾਲੀਆਂ ਵਧੀਆਂ ਸਨ ਕਈ ਦਿਨ ਗੁਜ਼ਰੇ ਤੇ ਮੈਂ ਭਰਾ ਨੂੰ ਆਖਿਆ ਕਿੱਕੇ ਚੇਕੋੜੋਂ ਨੀਲੇ ਰੰਗ ਦੀਆਂ ਜਾਲੀਆਂ ਬਣੀਆਂ ਪਈਆਂ ਤੇ ਚੁੱਕ ਲਿਆ ਮੀ ਮੇਰੀ ਗੱਲ ਪਰਚਾਈ ਨੇ ਸੁਣ ਲਈ ਤੇ ਜਾ ਕੇ ਆਪਦੀ ਦਰਾਨੀ ਨੂੰ ਲੂਤੀ ਲਾ ਦਿੱਤੀ ਘਰ ਚੋਂ ਕਲੇਸ਼ ਖੜਾ ਹੋ ਗਿਆ ਕਿ ਅਸੀਂ ਮੰਡੜੀਆਂ ਹਨ ਜਾਲੀਆਂ ਆਪੋ ਆਪਣੇ ਕਮਰਿਆਂ ਵਿੱਚ ਖਾਣ ਪੀਣ ਦਾ ਸਮਾਨ ਰੱਖ ਲਈ ਵਰਤਣੀਆਂ ਹਨ ਮੇਰਾ ਚਿੱਤ ਭੜਾ ਹੋਇਆ ਤੇ ਮੈਂ ਪਹਿਲੀ ਵਾਰ ਆਪਦੀ ਘਰਵਾਲੀ ਦੇ ਮੋਹਰੇ ਬੋਲਿਆ ਕਿ ਅਸੀਂ ਨਹੀਂ ਲੈ ਕੇ ਆਉਂਦੇ ਪਈਆਂ ਰਹਿਣ ਦੋ ਉੱਥੇ ਜੇ ਤੁਸੀਂ ਬੇਬੇ ਹੁਣਾਂ ਨੂੰ ਨਹੀਂ ਇੱਕ ਜਾਲੀ ਦੇਣੀ ਪੰਜ ਛੇ ਬਰੇ ਉਹ ਜਾਲੀਆਂ ਲੱਕੜ ਵਾਲੇ ਮਿਸਤਰੀ ਕੀਚੇ ਦੀ ਦੁਕਾਨ ਦੇ ਸ਼ੈੱਡ ਤੇ ਧੁੱਪ ਨਾਲ ਪਾਟਦੇ ਆ ਰਹੇ ਪਰ ਬੇਬੇ ਦੀਆਂ ਨੋਹਾਂ ਦੀ ਜਿੱਦ ਪੰਦ ਦਿੱਤੀ ਉਸ ਗੱਲ ਤੋਂ ਮਗਰੋਂ ਉਹ ਬੇਬੇ ਖਿਲਾਫ ਜੇ ਕਦੇ ਬੋਲਦੀਆਂ ਤਾਂ ਡਰ ਜਾਂਦੀਆਂ ਕਿ ਪਤਾ ਨਹੀਂ ਇਹ ਮੋਰੇ ਕੀ ਕਹਿਣਗੇ ਘਰ 'ਚ ਹੁਣ ਜੇ ਦੋ ਚੀਜ਼ਾਂ ਹੋਣੀਆਂ ਤਾਂ ਇੱਕ ਬੇਬੇ ਹੁਣਾਂ ਨੂੰ ਦੇ ਦੇਂਦੇ ਪਤਾ ਸੀ ਉਹਨਾਂ ਨੂੰ ਕਲੇਸ਼ ਪਾਇਆ ਤਾਂ ਜਾਲੀਆਂ ਵਾਲੀ ਹੋ ਬੇਬੇ ਤੇ ਨੋਹਾਂ ਦਾ ਮਾਮਾ ਧੀਆ ਵਾਲਾ ਰਿਸ਼ਤਾ ਹੋਇਆ ਤਾਂ ਸਹੀ ਪਰ ਮਗਰਲੀ ਉਮਰੇ ਜਦੋਂ ਬੇਬੇ ਨੂੰ ਦਰੰਗ ਹੋ ਗਿਆ ਤੇ ਬਾਪੂ ਮਰ ਗਿਆ ਬਿਨਾ ਕੰਦ ਤੋਂ ਵੱਖ ਹੋਏ ਅਸੀਂ ਫੇਰ ਇਕੱਠੇ ਤਾਂ ਹੋਏ ਪਰ ਜ਼ਿੰਦਗੀ ਲੰਗੀ ਸੀ ਤੁਮਿਆਂ ਨੂੰ ਮਿੱਠਾ ਹੁੰਦੇ ਹੁੰਦੇ ਹਾਂ ਉਹ ਜਾਲੀਆਂ ਕੀਚੇ ਦੇ ਸ਼ੈੱਡ ਦੀ ਛੱਤ ਤੋਂ ਹੁਣ ਗਾਇਬ ਸਨ ਤੇ ਮੇਰਾ ਹੀ ਐ ਨਹੀਂ ਪਿਆ ਕਦੇ ਕਿ ਪੁੱਛ ਲਵਾਂ ਉਹ ਜਾਲੀਆਂ ਕਿੱਧਰ ਗਈਆਂ